ਹਾਂਜੀ ਹਾਂਜੀ, ਹਾਜ਼ਰ ਹੈ।
ਜੀ, ਆ ਸਾਨੂੰ ਵੋਟ ਪਾਇਓ ਜੀ, ਸਾਡਾ ਚੋਣ ਨਿਸ਼ਾਨ ਆਟੋ ਰਿਕਸ਼ਾ ਜੀ।
ਆ ਲਓ ਮੈਡਮ ਜੀ, 25 ਨੰਬਰ ਬਟਨ ਦਬਾਣਾ ਜੇ। ਹਾਂਜੀ, ਸ਼ਕਤੀਮਾਨ ਦੇ ਵਾਈਫ ਨੇ। ਹਾਂ, ਇਹ ਡਬਲ ਸ਼ਕਤੀ ਹੈ।
ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਇੱਕ ਵਾਰੀ ਸਾਡੀ ਪਾਰਟੀ ਵੀ ਦੇਖੋ। ਕਿ ਮੈਂ ਕਹਿੰਦਾ ਸਿਰਫ ਇੱਕ ਵਾਰ ਸਾਨੂੰ ਕੈਂਡੀਡੇਟ ਤੁਸੀਂ ਬਣਾ ਕੇ ਦੇਖੋ, ਪਹਿਲੇ ਦਿਨ ਜਿੱਤਾਂਗੇ, ਦੂਜੇ ਦਿਨ ਤੁਹਾਡੇ ਮੁੱਲ ਨਾਲ ਵੋਟਾਂ ਦੇ ਮੋੜ ਤੇ ਨੀਟੂ ਸ਼ਟਰਾਂ ਵਾਲਾ ਬਣਾਉਣਾ। ਕੋਈ ਕਹਿੰਦਾ ਮੈਂ 15 ਲੱਖ ਪਾ ਦੂੰਗਾ, ਕੋਈ ਕਹਿੰਦਾ 15,000 ਪਾ ਦੂੰਗਾ, ਕੋਈ 1 ਲੱਖ ਰੁਪਇਆ ਕਹਿੰਦਾ ਵਾ। ਇਹ ਸਭ ਝੂਠੇ ਵਾਅਦੇ ਜਨਤਾ ਨਾਲ ਕੀਤੇ ਜਾ ਰਹੇ ਆ। ਮੈਂ ਤੁਹਾਡਾ ਭਰਾ ਤੁਹਾਨੂੰ ਸੱਚਾਈ ਦੱਸਣ ਆਇਆ।
ਸ਼ਕਤੀਮਾਨ ਦੀ ਡਰੈਸ ਪਾ ਕੇ ਅੰਮ੍ਰਿਤਸਰ ਦੇ ਵਿੱਚ ਘੁੰਮ ਰਿਹਾ ਹੈ ਨੀਟੂ ਸ਼ਟਰਾਂ ਵਾਲਾ, ਆਪਣੀ ਘਰਵਾਲੀ ਦੇ ਲਈ ਕਰ ਰਿਹਾ ਹੈ ਚੋਣ ਪ੍ਰਚਾਰ। ਤੁਹਾਨੂੰ ਦੱਸਦੇ ਕਿ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਹਰ ਪਾਰਟੀ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਤੇ ਆਪਣੀ ਜਿੱਤ ਦਾ ਦਾਅਵਾ ਵੀ ਕਰ ਰਹੇ ਨੇ। ਤੇ ਇਸੇ ਦੌਰਾਨ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਆਪਣੀ ਘਰਵਾਲੀ ਦਾ ਚੋਣ ਪ੍ਰਚਾਰ ਕਰਨ ਦੇ ਲਈ ਅੰਮ੍ਰਿਤਸਰ ਦੇ ਵਿੱਚ ਸ਼ਕਤੀਮਾਨ ਦੀ ਡਰੈਸ ਪਾ ਕੇ ਘੁੰਮ ਰਿਹਾ ਹੈ ਤੇ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ ਹੈ। ਤੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੀਟੂ ਸ਼ਟਰਾਂ ਵਾਲੇ ਨੇ ਕਿਹਾ ਕਿ ਇਸ ਵਾਰ ਉਹ ਵੱਡੀ ਲੀਡ ਦੇ ਨਾਲ ਜਿੱਤੇਗਾ।
ਕਿਹੜੀ ਪਾਰਟੀ ਹੈ, ਕੀ ਕਹਿਣਾ?
ਦੇਖੋ, ਸਾਡੀ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਹੈ ਜੀ। ਅਸੀਂ ਲੋਕਾਂ ਕੋਲ ਅਪੀਲ ਕਰਦੇ ਹਾਂ ਵੀ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਇੱਕ ਵਾਰੀ ਸਾਡੀ ਪਾਰਟੀ ਵੀ ਦੇਖੋ। ਮੈਂ ਜਲੰਧਰ ਤੋਂ ਕੈਂਡੀਡੇਟ, ਮੇਰੀ ਵਾਈਫ ਅੰਮ੍ਰਿਤਸਰ ਤੋਂ, 13 ਦੇ 13 ਕੈਂਡੀਡੇਟ ਖੜੇ ਕੀਤੇ ਆਪਾਂ। ਹੱਥ ਜੋੜ ਕੇ ਬੇਨਤੀ ਹੈ। ਔਰ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਬੇਗਮ ਆਪਾਂ ਦੇਖੋ, ਕੁਝ ਲੀਡਰ ਕਹਿੰਦੇ ਆ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਉਹਨਾਂ ਲੀਡਰਾਂ ਨੂੰ ਨਹੀਂ ਮੰਨਦੇ ਜਿਹੜੇ ਕਹਿੰਦੇ ਆ ਸੰਵਿਧਾਨ ਦੇ ਰਕਸ਼ਣ ਨੂੰ ਅਸੀਂ ਨਹੀਂ ਮੰਨਦੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਜਿਹੜੇ ਵੀ ਤੁਹਾਡੇ ਲੀਡਰ ਜਾਂ ਕੋਈ ਕਹਿ ਰਿਹਾ ਵਾ ਉਹਨੂੰ ਰੋਕੋ, ਜਾਂ ਤੁਸੀਂ ਵੀ ਕਹਿ ਰਹੇ ਹੋ ਇਸ ਗੱਲ ਨੂੰ, ਸਾਡੇ ਸੰਵਿਧਾਨ ਨੂੰ ਤੁਹਾਡੇ ਤੋਂ ਵੀ ਖਤਰਾ ਵਾ, ਇਸ ਗੱਲ ਨੂੰ ਰੋਕੋ। ਕਿ ਮੈਂ ਕਹਿੰਦਾ ਸਿਰਫ ਇੱਕ ਵਾਰ ਸਾਨੂੰ ਕੈਂਡੀਡੇਟ ਤੁਸੀਂ ਬਣਾ ਕੇ ਦੇਖੋ, ਪਹਿਲੇ ਦਿਨ ਜਿੱਤਾਂਗੇ, ਦੂਜੇ ਦਿਨ ਤੁਹਾਡੇ ਮੁੱਲ ਨਾਲ ਵੋਟਾਂ ਦੇ ਮੋੜ ਤੇ ਨੀਟੂ ਸ਼ਟਰਾਂ ਵਾਲਾ ਬਣਾਉਣਾ ਨਹੀਂ।
ਡਰੈਸ ਪਾਉਣ ਦਾ ਕੀ ਮਕਸਦ ਹੈ?
ਨਹੀਂ, ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਹੀ ਮੈਂ ਇਦਾਂ ਦਾ ਹੀ ਹਾਂ ਜੀ। ਉਹਦੇ ਵਿੱਚ ਹੀ ਮੈਂ ਰੋਲ ਆ ਮੇਰਾ, ਉਹ ਤੇ ਮੰਤਰੀ ਦਾ ਰੋਲ ਆ ਮੇਰਾ, ਮੈਂ ਉਹਦੇ ਤੇ ਇੱਦਾਂ ਪਾਈ ਹੈ।
ਪਹਿਲਾ ਕੰਮ ਕੀ ਕਰੋਗੇ ਅਗਰ ਜਿੱਤ?
ਮੈਂ ਦੇਖੋ ਜੀ, ਮਹਿੰਗਾਈ ਬਹੁਤ ਹੈ, ਨਸ਼ੇ ਦਾ ਮਾਮਲਾ, ਸੜਕਾਂ ਟੁੱਟੀਆਂ ਪਈਆਂ, ਬੁਰੇ ਹਾਲ, ਬਾਂਕੇ ਦਿਹਾੜੀ, ਡਰਾਈਵਰਾਂ ਤੇ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਧੱਕੇ ਨਾਲ ਉਹ ਬੰਦ ਕਰਾਵਾਂਗਾ। ਕਿਸਾਨਾਂ ਤੇ ਧੱਕਾ ਹੋ ਰਿਹਾ, ਜਵਾਨਾਂ ਨੂੰ ਧੱਕਾ ਹੋ ਰਿਹਾ, 5 ਸਾਲ ਦੀ ਨੌਕਰੀ ਕਰ ਦਿੱਤੀ ਗਈ ਹੈ, ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਹੋ ਰਹੀ ਹੈ, ਕੋਈ ਬੰਦਾ ਬੋਲਣ ਵਾਲਾ ਨਹੀਂ, ਮਹਿੰਗਾਈ ਲੱਕ ਤੋੜੀ ਜਾਂਦਾ ਪਿਆ। ਇਹਨਾਂ ਮੰਤਰੀਆਂ ਨੂੰ ਕੋਈ ਸਾਡਾ ਪਤਾ ਨਹੀਂ। ਹੁਣ ਜਦੋਂ ਵੋਟਾਂ ਆਉਂਦੀਆਂ, ਕੋਈ ਕਹਿੰਦਾ ਮੈਂ 15 ਲੱਖ ਪਾ ਦੂੰਗਾ, ਕੋਈ ਕਹਿੰਦਾ 15,000 ਪਾ ਦੂੰਗਾ, ਕੋਈ 1 ਲੱਖ ਰੁਪਇਆ ਕਹਿੰਦਾ ਵਾ। ਇਹ ਸਭ ਝੂਠੇ ਵਾਅਦੇ ਜਨਤਾ ਨਾਲ ਕੀਤੇ ਜਾ ਰਹੇ ਆ। ਮੈਂ ਤੁਹਾਡਾ ਭਰਾ ਤੁਹਾਨੂੰ ਸੱਚਾਈ ਦੱਸਣ ਆਇਆ। ਤੁਹਾਡੇ ਅੱਗੇ ਹੱਥ ਜੋੜ ਕੇ ਅਪੀਲ ਕਰਦਾ, ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਮੇਰੀ ਵਾਈਫ ਨੂੰ ਤੇ ਮੈਨੂੰ ਕਾਮਯਾਬ ਕਰੋ।
ਆ ਵੀ ਅੰਨਾ ਜੀ, ਆਪ ਅੰਨਾ ਦੀ ਪਾਰਟੀ ਕਿਹੜੀ ਹੈ? ਤੁਹਾਡੀ ਪਾਰਟੀ ਕਿਹੜੀ ਹੈ?
ਬੇਗਮਪੁਰਾ ਸਾਂਝਾ ਫਰੰਟ।
ਬੇਗਮਪੁਰਾ ਸਾਂਝਾ ਫਰੰਟ, ਉਧਰੋਂ ਆਓ ਯਾਰ। ਹੈ
ਬਾਬਾ ਅੱਗੇ ਹੋ, ਅੱਗੇ ਹੋ। ਨੀਟੂ ਸ਼ਟਰਾਂ ਵਾਲਾ ਜਿੰਦਾਬਾਦ।